ਜ਼ਿਲ੍ਹਾ tarn taran ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਘਰਿਆਲਾ ਵਿਖੇ ਕਰੋੜਾਂ ਰੁਪਇਆਂ ਦੀ ਡੰਪ ਕੀਤੀ ਹੋਈ ਪਰਾਲੀ ਨੂੰ ਭਿਆਨਕ ਅੱਗ ਲੱਗ ਜਾਣ ਕਾਰਨ ਸਟੋਰ ਕੀਤੀ ਹੋਈ ਸਾਰੀ ਹੀ ਪਰਾਲੀ ਸੜ ਗਈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਇਆਂ ਪਰਾਲੀ ਸਟੋਰ ਕਰਕੇ ਡੰਪ ਕਰਨ ਵਾਲੇ ਵਿਅਕਤੀ ਨਵਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਪਰਾਲੀ ਸਟੋਰ ਕਰਨ ਵਾਸਤੇ ਪਿੰਡ ਬਰਨਾਲੇ ਦੇ ਵਿਅਕਤੀ ਬਲਜੀਤ ਸਿੰਘ ਤੋਂ ਠੇਕੇ ਉੱਤੇ ਪੈਲੀ ਲਈ ਹੋਈ ਸੀ। ਜਦੋਂ ਤੋਂ ਪੈਲੀ ਠੇਕੇ ਉੱਤੇ ਲਈ ਹੋਈ ਸੀ, ਉਦੋਂ ਤੋਂ ਹੀ ਬਲਜੀਤ ਸਿੰਘ ਉਹਨਾਂ ਨੂੰ ਕਦੇ ਇਹ ਸਟੋਰ ਕੀਤੀ ਹੋਈ ਪਰਾਲੀ ਚੁੱਕਣ ਲਈ ਕਹਿੰਦਾ ਸੀ, ਕਦੀ ਉਹਨਾਂ ਨਾਲ ਲੜਾਈ ਝਗੜਾ ਕਰਦਾ ਸੀ। ਅੱਜ ਉਸਨੇ ਉਹਨਾਂ ਦੀ ਸਟੋਰ ਕੀਤੀ ਹੋਈ ਪਰਾਲੀ ਨੂੰ ਅੱਗ ਲਗਾ ਦਿੱਤੀ, ਜਿਸ ਕਾਰਨ ਉਹਨਾਂ ਦਾ ਤਕਰੀਬਨ ਤਿੰਨ ਤੋਂ ਚਾਰ ਕਰੋੜ ਰੁਪਏ ਦਾ ਨੁਕਸਾਨ ਹੋਇਆ। ਉੱਥੇ ਇਸ ਮਾਮਲੇ ਨੂੰ ਲੈ ਕੇ ਐਸਐਚਓ ਗੁਰਚਰਨ ਸਿੰਘ ਦਾ ਕਹਿਣਾ ਹੈ ਕਿ ਸਿਵਲ ਪ੍ਰਸ਼ਾਸਨ ਮੌਕੇ ਉੱਤੇ ਪਹੁੰਚਿਆ ਹੋਇਆ ਹੈ, ਜੋ ਵੀ ਉਹ ਲਿਖ ਕੇ ਦੇਣਗੇ ਉਸ ਮੁਤਾਬਿਕ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਨਾ ਵੀਰ ਜੀ ਤੁਹਾਡਾ?
ਮੇਰਾ ਨਾਮ ਨਵਦੀਪ ਸਿੰਘ ਹੈ।
ਤੇ ਇਹ ਕੀ ਮਾ ਕੀ ਗੱਲ ਕੀ ਹੋਈ ਹੈ ਜਿਹੜੀ ਪਰਾਲੀ ਨੂੰ ਅੱਗ ਲੱਗੀ ਹੈ ਜੀ?
ਇਹ ਵੀਰ ਜੀ ਪਰਾਲੀ ਲਾਈ ਸੀ ਇੱਥੇ ਢਾਈਆਂ ਕਿੱਲਿਆਂ ਦੇ ਵਿੱਚ। ਮੈਂ ਬਾਰਾਂ ਬੇਲਰ ਨਵੇਂ ਲਾਏ ਇਸ ਸਾਲ, ਤੇ ਆਹ ਜ਼ਿਮੀਂਦਾਰ ਇਸੇ ਦੀ ਪੈਲੀ ਜਿਹਨੇ ਅੱਗ ਲਾਈ ਆ।
ਐਡ ਵੇਖੋ ਜੀ।
ਤੇ ਪਹਿਲਾਂ ਇਹਨੇ ਸਾਡੇ ਤੋਂ ਠੇਕਾ ਲਿਆ ਵਾ, ਜਿੰਨੀ ਪੈਲੀ ਸਾਨੂੰ ਕਹਿੰਦਾ ਠੇਕਾ ਤਾਂ ਹੋਈਗਾ ਵੀ ਠੇਕਾ ਛੇ ਮਹੀਨਿਆਂ ਬਾਅਦ ਹੁੰਦਾ ਵਾ।
ਹੂੰ
ਕਹਿੰਦਾ ਨਹੀਂ, ਮੈਨੂੰ ਅੱਬੇ ਠੇਕਾ ਚਾਹੀਦਾ ਵਾ।
ਹੂੰ ਹੂੰ
ਅਸੀਂ ਇਹਨੂੰ ਪਹਿਲਾਂ ਸਾਰਾ ਠੇਕਾ ਦਿੱਤਾ ਤੇ ਉਦੋਂ ਵੀ ਕਹਿੰਦਾ ਮੈਂ ਕਰ ਦੂੰ, ਜਿਉਂ ਕਰ ਦੂੰ।
ਹੂੰ
ਤੇ ਅਸੀਂ ਅੱਜ ਮਾ- ਪਹਿਲੇ ਟਰਾਲੇ, ਤਿੰਨ ਟਰਾਲੇ ਚੁੱਕਣੇ ਸ਼ੁਰੂ ਕੀਤੇ ਇੱਥੋਂ, ਜਿਹੜੇ ਜੇ ਪਹਿਲੇ ਪਰਾਲੀ ਦੇ ਚੁੱਕੇ ਆ।
ਹੂੰ
ਇਹਨਾਂ ਮਸ਼ੀਨਾਂ ਦੇ ਉੱਪਰ ਮੈਂ ਤਿੰਨ ਕਰੋੜ ਦੇ ਚਾਲੀ ਲੱਖ ਰੁਪਏ ਦਾ ਕਰਜ਼ਾ ਜਿਹੜਾ ਚੁੱਕ ਕੇ ਪਰਾਲੀ ਇਕੱਠੀ ਕੀਤੀ ਸੀ। ਤੇ ਇਹ ਜੇ ਇਹ ਬੰਦੇ ਨੂੰ ਮੈਂ ਕਹਿੰਦਾ ਰਿਹਾ ਵੀ ਮੈਨੂੰ ਆਧਾਰ ਕਾਰਡ ਦੇ ਦੇ, ਮੈਂ ਪਰਾਲੀ ਦਾ ਬੀਮਾ ਕਰਾਉਣਾ, ਇਹ ਬੰਦੇ ਨੇ ਆਧਾਰ ਕਾਰਡ ਤੱਕ ਨਹੀਂ ਮੈਨੂੰ ਪਾਇਆ। ਤੇ ਕੋਈ ਪਰਾਲੀ ਦਾ ਇੱਦਾਂ ਇਹਨੇ ਬੀਮਾ ਨਹੀਂ ਹੋਣ ਦਿੱਤਾ।
ਹਾਂ।
ਮੈਂ ਇਹਨੂੰ ਕਹਿੰਦਾ ਰਿਹਾ ਵੀ ਮੈਨੂੰ ਪਰਾਲੀ ਦਾ ਬੀਮਾ ਕਰਾ ਲੈਣ ਦਿਓ, ਇਹ ਬੰਦੇ ਨੇ ਆਧਾਰ ਕਾਰਡ ਤੱਕ ਨਹੀਂ ਦਿੱਤਾ। ਜਿੰਨੀ ਪਰਾਲੀ, ਸਾਰੀ ਪਰਾਲੀ ਖੁਦ ਅੱਗ ਲਾਈ ਗਈ ਆ। ਇੱਕ ਜੇ ਇੱਥੋਂ ਲੱਗੀ ਹੁੰਦੀ ਤੇ ਇੱਕ ਡੰਪ ਨੂੰ ਲੱਗਣੀ। ਉਹ ਲਾਸਟ
ਕਿੰਨੇ ਕਿੱਲਿਆਂ ਦੀ ਪੈਲੀ ਐ ਨੂੰ ਵੇਖੋ, ਕਿੰਨੇ ਕਿੱਲਿਆਂ ਦੀ ਪੈਲੀ ਹੈ ਇਹ ਜੇ ਪਰਾਲੀ ਸੀਗੀ ਇਹ?
ਇਹ ਵੀਰ ਜੀ ਢਾਈ ਢਾਈ ਕਿੱਲਿਆਂ ਦੇ ਵਿੱਚ ਡੰਪ ਲੱਗਾ ਹੋਇਆ ਵਾ।
ਹਾਂਜੀ।
ਤੇ ਜਿਹੜੇ ਸਾਡੇ ਕੋਲ ਬੇਲਰ ਸੀਗੇ ਬਾਰਾਂ, ਬਾਰਾਂ ਬੇਲਰਾਂ ਦੇ ਵਿੱਚੋਂ ਜਿਹੜੇ ਅੱਠ ਬੇਲਰ ਸੀ ਉਹ ਐ ਡੰਪ ਤੇ ਚੱਲਦੇ ਰਿਹਾ। ਕਿੱਲਿਆਂ ਦਾ ਅੰਦਾਜ਼ਾ ਨਹੀਂ ਹੁਣ ਲਾਇਆ ਜਾ ਸਕਦਾ ਕਿੰਨੇ ਅੱਠਾਂ, ਇੱਕ ਇੱਕ ਬੇਲਰ ਹੀ ਜਿਹੜਾ ਦਿਹਾੜੀ ਦੇ ਵਿੱਚ ਪੰਦਰਾਂ ਤੋਂ ਵੀਹ ਕਿੱਲੇ ਪਰਾਲੀ ਚੱਕਦਾ ਸੀਗਾ, ਜਿਹਨੂੰ ਸਾਨੂੰ ਡੇਢ ਤੋਂ ਦੋ ਮਹੀਨੇ ਹੋ ਚੁੱਕੇ ਇੱਥੇ ਪਰਾਲੀ ਜੋੜਦਿਆਂ ਨੂੰ।
ਕੋਈ ਕਿ ਹਜ਼ਾਰ ਦੋ ਹਜ਼ਾਰ ਕਿੱਲੇ ਦੀ ਹੈਗੀ ਸੀ ਪਰਾਲੀ ਕਿ ਜ਼ਿਆਦੀ?
ਉਹ ਵੀਰ ਜੀ ਇਹ ਤੋਂ ਵੱਧ ਹੀ ਹੋਊਗੀ, ਇਹ ਤੋਂ ਘੱਟ ਨਹੀਂ ਹੈਗੀ। ਅੱਠਾਂ ਬੇਲਰਾਂ ਦੀ ਪਰਾਲੀ ਆ ਜਿਹੜੀ ਇੱਥੇ ਸੜ ਕੇ ਸਵਾਹ ਹੋ ਗਈ ਆ।
ਕੀ ਨਾਂ ਕੀ ਇਹਦਾ ਆੜ੍ਹਤੀਏ ਦਾ ਜਿਹਨੇ ਇਹ ਅੱਗ ਲਾਈ?
ਇਹ ਬਲਜੀਤ ਸਿੰਘ ਨਾਂ ਇਹਦਾ, ਪਿੰਡ ਦਾ ਬਰਨਾਲਾ।
ਤੇ ਕੀ ਹੁਣ ਮੰਗ ਕੀ ਕਰਦੇ ਜੀ?
ਮੰਗ ਵੀਰ ਜੀ, ਮੈਂ ਕਰਜ਼ਾ ਚੁੱਕਿਆ, ਮੈਂ ਮੇਰੀ ਅਜੇ ਪਹਿਲੀ ਕਿਸ਼ਤ ਜਾਣੀ ਹੈ ਜੇ ਪਰਾਲੀ ਦੇ ਵਿੱਚੋਂ ਪੈਸੇ ਦੇ ਗਏ। ਅਜੇ ਤੱਕ ਮੇਰੇ ਪਹਿਲੀ ਕਿਸ਼ਤਾਂ ਦੇ ਜੋਗੇ ਵੀ ਪੈਸੇ ਜਿਹੜੀ ਇਹ ਪਰਾਲੀ ਚੋਂ ਨਿਕਲਣੇ, ਇਹਨੇ ਡੰਪ 'ਚ ਪਰਾਲੀ ਜਾਣ ਤੋਂ ਬਾਹਰ ਤੋਂ ਪਹਿਲਾਂ ਪਹਿਲਾਂ ਅੱਗ ਲਾ ਦਿੱਤੀ ਸਾਰੇ ਡੰਪ ਨੂੰ।
ਕਿੰਨਾ ਨੁਕਸਾਨ ਹੋਇਆ ਤਕਰੀਬਨ?
ਇਹ ਵੀਰ ਜੀ ਚਾਰ ਕਰੋੜ ਦਾ ਤੇ ਮੇਰੇ ਤੇ ਕਰਜ਼ਾ ਚੜ ਗਿਆ ਨਾ ਪਰਾਲੀ ਇਕੱਠੀ ਕਰਨ ਦੇ ਚੱਕਰ ਦੇ ਵਿੱਚ ਵਿੱਚ। ਜਿਹੜੀ ਪਰਾਲੀ ਹੋ ਗਈ ਹੋ ਗਈ ਢਾਈ ਤੋਂ ਤਿੰਨ ਦੇ ਵਿੱਚ ਵਿੱਚ। ਚਾਰ ਕਰੋੜ ਤੋਂ ਤਾਂ ਦਾ ਜਿਹੜਾ ਮੈਂ ਕਰਜ਼ਾ ਚੁੱਕਿਆ ਇਹ ਪਰਾਲੀ ਦੇ ਸਾਰਾ ਬੈਂਕ ਤੋਂ ਲਿਆ ਵਾ।
ਹੁਣ ਮੰਗ ਕੀ ਕਰਦੇ ਜੀ?
ਮੰਗ ਵੀਰ ਜੀ, ਮੈਨੂੰ ਵੀ ਜਿਹੜਾ ਇਹਨੇ ਨੁਕਸਾਨ ਕੀਤਾ ਮੇਰਾ ਭਰਾਈ ਕਰੇ। ਜੇ ਇਹ ਨੁਕਸਾਨ ਜੇ ਇਹ ਜੇ ਗਲਤੀ ਨਾਲ ਵੀ ਇਹਨੇ ਕੀਤਾ ਹੁੰਦਾ, ਜੇ ਇਹ ਕਹਿੰਦਾ ਮੇਰੇ ਤੋਂ ਗਲਤੀ ਨਾਲ ਹੋਇਆ, ਇਹਦਾ ਬੀਮਾ ਨਾ ਕਰਨ ਦਿੰਦਾ ਮੈਨੂੰ। ਜੇ ਬੀਮਾ ਹੋਇਆ ਹੁੰਦਾ, ਜੇ ਇਹ ਤੋਂ ਗਲਤੀ ਨਾਲ ਹੁੰਦਾ ਤੇ ਕੰਪਨੀ ਭਰਦੀ। ਇਹਨੇ ਮੈਨੂੰ ਬੀਮਾ ਵੀ ਨਹੀਂ ਕਰਨ ਦਿੱਤਾ ਇਹ ਪਰਾਲੀ ਦਾ ਉੱਤੇ।
ਤੇ ਆਹ ਵੱਟ ਵਿਖਾਓ ਇੱਧਰ, ਇੱਧਰ ਬੰਨੇ ਆ ਇਹਦੀ ਪੈਲੀ 'ਚ ਗੱਠਾਂ ਬੱਧੀਆਂ ਸੀ। ਆ ਇਹਦੀ ਪੈਲੀ ਆ, ਇੱਕ ਪੈਸਾ ਨਹੀਂ ਲਿਆ ਇਹਦੇ ਤੋਂ ਗੱਠਾਂ ਬੰਨਣ ਦਾ, ਸਾਰੀਆਂ ਫ੍ਰੀ ਬੱਧੀਆਂ ਅਜੇ ਤੱਕ, ਚੁੱਕੀਆਂ ਵੀ ਪਹਿਲਾਂ ਪਹਿਲਾਂ ਇਹਨੂੰ ਸਾਰੀ ਪੈਲੀ ਦੇ ਪੈਸੇ ਦਿੱਤੇ ਆ ਵੇ, ਸਾਰੇ ਲਿਖ ਕੇ ਪੈਸੇ ਦਿੱਤੇ ਆ, ਤਾਂ ਸਾਰੀ ਸੜ ਕੇ ਸਵਾਹ ਹੋ ਚੁੱਕੀ ਤੇ ਕੁਛ ਨਹੀਂ ਬਚਿਆ। ਅਸੀਂ ਮੰਗ ਕਰਦੇ ਜਿੰਨਾ ਚਿਰ ਇਹਦੀ ਭਰਾਈ ਨਹੀਂ ਕਰਦਾ ਅਸੀਂ ਨਹੀਂ ਇੱਥੋਂ ਹਿੱਲਣਾ। ਜਾਂ ਤੇ ਬੈਂਕ ਬੈਂਕ ਇੱਥੇ ਬੈਂਕਾਂ ਵਾਲਿਆਂ ਨੇ ਆ ਜਾਣਾ, ਅਸੀਂ ਤੇ ਕਹਿਣਾ ਜੀ ਇਹ ਦਊਗਾ, ਅਸੀਂ ਕਿਸ਼ਤਾਂ ਕਿੱਥੋਂ ਦੇਵਾਂਗੇ ਸਾਰੀ ਸਾਰੇ ਲੋਨ ਦੀਆਂ। ਤੇ ਲੋਕੀ ਕਹਿੰਦੇ ਆ ਇਹਨਾਂ ਨੂੰ ਪਤਾ ਨਹੀਂ ਕਿੰਨੀ ਕੁ ਖੱਟੀ ਆ। ਇਹੋ ਜਿਹੇ ਬੰਦਿਆਂ ਨੇ ਸਾਡਾ ਕਰੋੜਾਂ ਦਾ ਨੁਕਸਾਨ ਕਰਕੇ ਰੱਖ ਦਿੱਤਾ ਵਾ। ਅਜੇ ਤੱਕ ਅਸੀਂ ਇੱਕ ਵੀ ਧੇਲਾ ਨਹੀਂ ਵਟਿਆ ਇੱਥੋਂ।
ਭਾਈ ਤੁਹਾਡਾ ਤੇ ਇਹ ਕੀ ਗੱਲ ਹੋਈ ਹੈ ਜਿਹੜੇ ਦਾ ਦੋਸ਼ ਤੁਹਾਡੇ ਤੇ ਲਾਉਂਦੇ ਕਿ ਪਰਾਲੀ ਨੂੰ ਤੁਸੀਂ ਜਾਣਬੁੱਝ ਕੇ ਅੱਗ ਲਾਈ ਹੈ?
ਅਮਰਜੀਤ ਸਿੰਘ। ਉਹ ਜਾਣ ਬੁੱਝ ਕੇ ਨਹੀਂ ਲਾਏ ਤੇ ਕਣਕ ਕੇਰਨ ਡਿਆ ਸੀ ਤੇ ਜਿਹੜੇ ਗੀਲੇ ਹੁੰਦੇ ਨਾ ਉਹਨਾਂ ਨੂੰ ਉਹਨਾਂ ਨੇ ਬੰਦਿਆਂ ਨੇ ਅੱਗ ਲਾਤੀ ਤੇ ਉਹ ਮੁੜ ਕੇ ਜਿਹੜਾ ਉਹਦਾ ਨਿਗਰਾਨੀ ਨਹੀਂ ਰੱਖੀ ਤੇ ਅੱਗ ਅੱਗੇ ਵੱਧ ਗਈ, ਜਿਹੜੀ ਸੱਚਾਈ ਆ।
ਤੇ ਜਿਹੜਾ ਇਹ ਨੁਕਸਾਨ ਹੁਣ ਇੰਨਾ ਹੋਇਆ ਉਹਨਾਂ ਦਾ, ਉਹਦੀ ਕੌਣ ਭਰਪਾਈ ਕਰੇਗਾ ਜੀ? ਉਹ ਨਾ
ਨੁਕਸਾਨ ਇਹਨਾਂ ਦੇ ਆ ਛੇ ਬਲਾਕ ਲੱਗੇ ਆ ਜੀ ਜਿਹੜੇ ਹੈਗੇ ਆ, ਠੀਕ ਆ, ਦੋ ਬਚਾ ਕੇ ਅੱਗੋਂ ਅਸੀਂ ਆਪਦਾ ਟਰੈਕਟਰ ਵੀ ਵਿੱਚ ਵਾੜ ਵਾੜ ਕੇ ਆਪਦਾ ਜਿਸ ਤਰ੍ਹਾਂ ਹੱਥੋਂ ਬਚਾਏ ਗਏ ਉਹ ਬਚਾਤੇ ਆ ਜੀ।
ਹਾਂਜੀ, ਉਹਨਾਂ ਦਾ ਕਹਿਣਾ ਹੈ ਕਿ ਸਾਡੇ ਤੋਂ ਠੇਕਾ ਵੀ ਪਹਿਲਾਂ ਰਖਾਇਆ ਤੇ ਹੁਣ ਇਹ ਸਾਨੂੰ ਕਹਿ-
ਠੇਕੇ ਦੀ ਗੱਲ ਜਿਹੜੀ ਹੋਈ ਸੀ ਉਹ ਠੇਕਾ ਵੀ ਚਲੋ ਆਪਾਂ ਇਹ ਨਹੀਂ ਆਂਦੇ ਖਰਾਬ ਕਰਕੇ ਦਿੱਤਾ, ਜੋ ਵੀ ਇਹਨਾਂ ਨੇ ਪਹਿਲਾਂ ਸਾਲ ਦੀ ਗੱਲ ਕੀਤੀ ਸੀ, ਪਿੱਛੋਂ ਆਂਦੇ ਵੀ ਅਸੀਂ ਛੇ ਮਹੀਨਿਆਂ ਦਾ ਹੀ ਦੇਣਾ, ਅਸੀਂ ਤਾਂ ਵੀ ਕੰਪਰੋਮਾਈਜ਼ ਕਰ ਲਿਆ ਵੀ ਚੱਲ ਕੋਈ ਗੱਲ ਨਹੀਂ ਛੇ ਮਹੀਨਿਆਂ ਦਾ ਹੀ ਦੇ ਦਿਓ।
ਉਹਨਾਂ ਕਿਹਾ ਜਾਣਬੁੱਝ ਕੇ ਲਾਈ ਗਈ ਅੱਗ ਜੀ।
ਉਹਦੇ ਪਤਾ ਇੱਥੇ ਸਾਰਾ ਹੁਣ ਮੰਨ ਲਓ ਸਾਰੇ ਪਿੰਡ ਨੂੰ ਪਤਾ, ਜਾਂ ਆਪਾਂ ਤਾਂ ਉਸ ਵੇਲੇ ਉਵੇਂ ਪੱਟੀ ਸੀ ਜਦੋਂ ਮੰਨ ਲਓ ਵੀ ਇਹ ਕਾਂਡ ਹੋਇਆ, ਤੇ ਇਸ ਕਰਕੇ ਉੱਥੋਂ ਹੀ ਆਪਾਂ ਗੱਡੀ ਭਜਾ ਕੇ ਇੱਥੋਂ ਤੱਕ ਆਏ ਤੇ ਆਉਂਦਿਆਂ ਨੂੰ ਇਹ ਮੰਨ ਲਾ ਵੀ ਦੋ ਤਿੰਨ ਬਲਾਕ ਵਿੱਚੋਂ ਸੜ ਚੁੱਕੇ ਸੀ ਤੇ ਬਾਕੀ ਜਿੰਨੀ ਕੋਸ਼ਿਸ਼ ਕੀਤੀ ਦੋ ਬਲਾਕ ਉਹਦੇ ਚੋਂ ਬਚਾਤੀ ਆ।
ਹਾਂਜੀ ਸਰ, ਇਹ ਜਿਹੜੀ ਪਰਾਲੀ ਡੰਪ ਕੀਤੀ ਅੱਗ ਲੱਗੀ ਹੈ ਤੇ ਕੀ ਪ੍ਰਸ਼ਾਸਨ ਵੱਲੋਂ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਿਵਲ ਐਡਮਨ ਵੀ ਆ ਗਿਆ, ਜੋ ਵੀ ਡੀਸੀ ਸਾਹਿਬ ਦੇ ਹੁਕਮ ਉਹਦੇ ਮੁਤਾਬਕ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਉਹ ਕੀਤੀ ਜਾਊਗੀ।
ਤੇ ਕੋਈ ਤਕਰੀਬਨ ਕਿੰਨਾ ਕੁ ਨੁਕਸਾਨ ਇਹਨਾਂ ਦਾ?
ਜਿਹਦਾ ਵੀ ਕਸੂਰ ਹੋਊ। ਇਹਦੇ ਬਾਰੇ ਹੁਣ ਮੈਂ ਕੀ ਕਹਿ ਸਕਦਾ, ਤੁਹਾਡੇ ਸਾਹਮਣੇ ਹੀ ਆ, ਹੁਣ ਇਹ ਪਤਾ ਨਹੀਂ ਵੀ ਕਿੰਨਾ ਕੁ ਹੋਵੇ ਆ ਤੁਹਾਡੇ ਸਾਹਮਣੇ, ਜਾਂ ਇਹ ਦੱਸ ਸਕਦੇ ਆ ਜਾਂ ਮਤਲਬ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਦੱਸ ਸਕਦੇ।
ਠੀਕ।